ਸੂਹੀ ਮਹੱਲਾ ਪਹਿਲਾ ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਣਸ ਜਨਮ ਦੁਲੰਭ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਹੁਣ ਗਰੀਬ ਨਵਾਜ ਕਾਫੀ ਛੰਦ ਦਾ ਨਾਮ ਹੈ, ਦਸਵੇਂ ਘਰ ਵਿੱਚ ਉਚਾਰਦੇ ਹਨ ਬਾਣੀ। ਇੱਕ ਦੁਐਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਸ੍ਰੀ ਅਕਾਲ ਵਾਹਿਗੁਰੂ ਗੁਰੂ ਚੇਤਨ ਪ੍ਰਸਾਦ ਆਨੰਦ ਰੂਪ ਹੈ।
ਮਾਣਸ ਜਨਮ ਦੁਲੰਭ
ਹੇ ਭਾਈ, ਜਿਹੜਾ ਮਨੁੱਖਾ ਜਨਮ ਹੈ ਇਹ ਬੜਾ ਕਠਿਨ ਲੱਭਣ ਵਾਲਾ ਹੈ।
ਗੁਰਮੁਖ ਪਾਇਆ।
ਜਿਨ੍ਹਾਂ ਗੁਰਮੁਖਾਂ ਨੇ ਇਸ ਮਨੁੱਖਾ ਜਨਮ ਨੂੰ ਪਾਇਆ ਉਹਨਾਂ ਦਾ ਸਫਲ ਹੈ ਭਾਈ। ਗੁਰਮੁਖਾਂ ਦਾ ਪਾਇਆ ਹੋਇਆ ਸਫਲਾ ਹੈ। ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਗੁਰਾਂ ਦੁਆਰਾ ਇਹ ਮਨੁੱਖਾ ਜਨਮ ਦੁਆਰਾ ਵਾਹਿਗੁਰੂ ਨੂੰ ਪਾਇਆ ਹੈ ਗੁਰਮੁਖਾਂ ਨੇ।
ਮਨ ਤਨ ਹੋਏ ਚੁਲੰਭ।
ਉਹਨਾਂ ਦਾ ਮਨ ਵੀ ਤਨ ਵੀ ਚੁਲੰਭ ਚੂਹ ਚੂਹਾ ਹੋ ਗਿਆ ਹੈ। ਇਹ ਨਿਰੰਗਾ ਸਿੰਘ ਸਾਹਿਬ ਸੰਗਤ ਜੀ ਇੱਕ ਗਿਆਨੀ ਹੈ, ਅੰਮ੍ਰਿਤਸਰ ਸਾਹਿਬ ਰਹਿੰਦਾ ਰਿਹਾ ਹੈ। ਉਹ ਕਾਲਾ ਸੋ ਗਿਆਨੀ ਦਾ ਜਿਹਨੇ ਲੋਹ ਪ੍ਰਕਾਸ਼ ਦਾ ਟੀਕਾ ਲੁਕੋ ਲਿਆ ਸੀ ਤੇ ਆਪ ਜੀ ਵੱਲੋਂ ਹੁਣ ਉਦਾਸੀ ਬਣ ਕੇ ਛਪਾ ਰਿਹਾ ਹੈ। ਇਸ ਪ੍ਰਕਾਰ ਦਾ ਉਹਦਾ ਨਾਮ ਨਿਰੰਗਾ ਸਿੰਘ ਹੈ। ਉਹ ਦੁਆਬੇ ਗਣੇਸ਼ਪੁਰੇ ਆਇਆ, ਉਹਨੂੰ ਕਥਾ ਕਰਨ ਲਾਇਆ। ਉਹਦਾ ਅਰਥ ਕੀਤਾ ਮਨ ਤਨ ਹੋ ਚਲਮ ਕਿ ਮਨ ਤਨ ਚੰਚਲ ਹੋ ਜਾਂਦਾ। ਹੁਣ ਚਲਮ ਨਾਲ ਚੰਚਲ ਦਾ ਅਰਥ ਨਹੀਂ ਹੈ ਇੱਥੇ।
ਮਨ ਤਨ ਹੋਏ ਚੁਲੰਭ।
ਮਨ ਤੇ ਤਨ ਚੁਲੰਬ ਚੋਹ ਚੁਹਾ ਹੋ ਜਾਂਦਾ ਹੈ। ਚੁਲੰਬ ਚਲੂਲੇ ਗਾੜੇ ਰੰਗ ਵਾਲਾ ਹੋ ਜਾਂਦਾ ਮਨ ਤੇ ਤਨ।
ਜੇ ਸਤਿਗੁਰ ਭਾਇਆ
ਜੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਭਾਇਆ ਜਾਵੇ,
ਚੱਲੈ ਜਨਮ ਸਵਾਰ।
ਉਹ ਆਪਣੇ ਮਨੁੱਖਾ ਜਨਮ ਨੂੰ ਸਵਾਰ ਕੇ ਚੱਲਦੇ ਹਨ।
ਵਖਰ ਸੱਚ ਲੈ
ਜਿਨ੍ਹਾਂ ਨੇ ਵਖਰ ਲਾਭਦਾਇਕ ਸੱਚੇ ਨਾਮ ਨੂੰ ਲਿਆ ਹੈ,
ਪਤ ਪਾਈ ਦਰਬਾਰ।
ਉਹ ਦਰਬਾਰ ਸੱਚਖੰਡ ਵਿੱਚ ਇੱਜ਼ਤ ਪਾਉਂਦੇ ਹੈ, ਦਰਬਾਰ ਸਾਧ ਸੰਗਤ 'ਚ ਪਤ ਪਾਉਂਦੇ ਹੈ, ਦਰਬਾਰ ਸਰੂਪ ਦੀ ਪ੍ਰਾਪਤੀ ਰੂਪ ਪਤ ਪਾਉਂਦੇ ਹਨ।
ਸਤਿਗੁਰ ਸ਼ਬਦ ਭੈ
ਜੋ ਭਾਈ ਸਤਿਗੁਰਾਂ ਦੇ ਸ਼ਬਦ ਦੇ ਭੈ ਵਿੱਚ ਰਹਿੰਦੇ ਹਨ, ਸਤਿਗੁਰਾਂ ਦੇ ਸ਼ਬਦ ਦੇ ਅਦਬ ਵਿੱਚ ਰਹਿੰਦੇ ਹਨ, ਕਮਾਈ ਕਰਦੇ ਹਨ।
ਰਹਾਉ। ਮਨ ਤਨ ਸੱਚ ਸਲਾਹੀ।
ਹੇ ਭਾਈ, ਮਨ ਕਰਕੇ ਵੀ ਸੱਚੇ ਦੀ ਸਿਫਤ ਕਰੋ, ਤਨ ਕਰਕੇ ਵੀ ਗੁਰਮੁਖ ਰੋਮ ਰੋਮ ਹਰ ਧਿਆਵੇ ਸੱਚੇ ਦੀ ਸਿਫਤ ਕਰੋ।
ਸਾਚੇ ਮਨ ਭਾਇਆ।
ਜਿਨ੍ਹਾਂ ਨੇ ਇਸ ਪ੍ਰਕਾਰ ਮਨ ਤਨ ਕਰਕੇ ਸੱਚੇ ਨੂੰ ਸਲਾਹਿਆ ਹੈ, ਉਹ ਸੱਚੇ ਅਕਾਲ ਪੁਰਖ ਦੇ ਮਨ 'ਚ ਭਾ ਗਿਆ, ਚੰਗਾ ਲੱਗਿਆ ਹੈ।
ਲਾਲ ਰਤਾ ਮਨ ਮਾਨਿਆ।
ਜਿਨ੍ਹਾਂ ਦਾ ਮਨ ਮੰਨਿਆ ਗਿਆ, ਲਾਲ ਪ੍ਰੇਮ ਵਿੱਚ ਰੰਗਿਆ ਗਿਆ। ਲਾਲ ਰਤਾ ਮਨ ਮਾਨਿਆ, ਲਾਲ ਪਿਆਰੇ ਵਿੱਚ ਜਦੋਂ ਰੰਗਿਆ ਗਿਆ ਅਤੇ ਮਨ ਮੰਨ ਗਿਆ ਵਾਹਿਗੁਰੂ ਦੇ ਸਰੂਪ 'ਚ।
ਗੁਰ ਪੂਰਾ ਪਾਇਆ।
ਇਹ ਕਿੱਥੋਂ ਦਾਤ ਪ੍ਰਾਪਤ ਹੋਈ? ਗੁਰ ਪੂਰਾ ਪਾਇਆ। ਜਿਨ੍ਹਾਂ ਨੇ ਪੂਰਨ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ, ਬ੍ਰਹਮ ਸਰੋਤੀ ਬ੍ਰਹਮ ਨੇਸ਼ਟੀ, ਉਹਨਾਂ ਦੁਆਰਾ ਮਨ ਮੰਨਿਆ। ਜਦੋਂ ਮਨ ਮੰਨਿਆ ਤੇ ਲਾਲ ਰਤਾ ਲਾਲ ਪਿਆਰੇ 'ਚ ਰੰਗਿਆ ਗਿਆ।
ਹਉ ਜੀਵਾ ਗੁਣ ਸਾਰ।
ਅਸੀਂ ਤਾਂ ਮਹਾਰਾਜ ਆਪਦੇ ਗੁਣਾਂ ਨੂੰ ਸੰਭਾਲ ਸੰਭਾਲ ਕੇ ਯਾਦ ਕਰਕੇ ਜਿਉਂਦੇ ਹਾਂ।
ਅੰਤਰ ਤੂੰ ਵਸੈ,
ਹੇ ਮਹਾਰਾਜ, ਸਾਰਿਆਂ ਦੇ ਹਿਰਦਿਆਂ ਦੇ ਅੰਦਰ ਤੂੰ ਵਸਦਾ ਹੈ, ਜੇ ਮਹਾਰਾਜ ਸਾਡੇ ਅੰਦਰ ਵਸ ਜਾਵੇਂ ਨਿਹਾਲ ਹੋ ਜਾਈਏ।
ਤੂੰ ਵਸਹਿ ਮਨ ਮਾਹੇ।
ਹੇ ਮਹਾਰਾਜ, ਤੂੰ ਵਸਦਾ ਤਾਂ ਸਾਰਿਆਂ ਦੇ ਮਨ ਵਿੱਚ ਹੈ, ਪਰ ਜਿਨ੍ਹਾਂ ਦੇ Simran ਤੇਰਾ ਮਨ ਵਿੱਚ ਵਸ ਜਾਂਦਾ, ਸੁਖਿਆਤ ਹੋ ਕੇ ਵਸਦਾ ਮਨ 'ਚ,
ਸਹਜੇ ਰਸ ਰਸੈ,
ਉਹ ਸੁਤੇ ਸਿੱਧ ਮਹਾਰਾਜ ਆਪਦੇ ਰਸ ਆਨੰਦ 'ਚ ਰਸਾ ਰਸ ਜਾਂਦੇ ਹੈ। ਸਹਿਜੇ ਗਿਆਨ ਅਵਸਥਾ ਵਿੱਚ ਰਸਨਾ ਵੀ ਰਸ ਜਾਂਦੀ ਹੈ, ਹਿਰਦਾ ਵੀ ਰਸ 'ਚ ਰਸ ਜਾਂਦਾ ਹੈ।
ਮੂਰਖ ਮਨ ਸਮਝਾਏ।
ਇਹ ਜਿਹੜਾ ਮੂਰਖਾਂ ਦਾ ਮਨ ਹੈ, ਇਹਨੂੰ ਜੇ ਸਮਝਾਈਏ, ਕਿਤਨੇ ਵੇਦ ਸ਼ਾਸਤਰਾਂ ਦੇ ਸਿਧਾਂਤ ਆਖ ਕੇ ਕਿਤਨੇ ਕਹੀ ਜਾਈਏ,
ਆਖੋ ਕੇਤੜਾ, ਗੁਰਮੁਖ ਹਰ ਗੁਣ ਗਾਏ।
ਇਹ ਮਨ ਮੂਰਖਾਂ ਦਾ ਸਮਝਦਾ ਨਹੀਂ ਹੈ। ਇਸੇ ਪ੍ਰਕਾਰ ਮੂਰਖ ਮਨ ਜਿਹੜਾ ਹੈ, ਸਮਝਾਉਣ ਵਾਸਤੇ ਕਿੰਨਾ ਵੇਦ ਸ਼ਾਸਤਰਾਂ ਦਾ ਗਿਆਨ ਕਹੀਏ ਜਾਈਏ, ਧਾਰਨ ਸ਼ਕਤੀ ਨਹੀਂ ਇਹਦੇ ਅੰਦਰ ਹੈ।
ਗੁਰਮੁਖ ਹਰ ਗੁਣ ਗਾਏ।
ਜੇ ਗੁਰਮੁਖਾਂ ਦੀ ਸੰਗਤ ਮਿਲ ਕੇ ਹਰੀ ਦੇ ਗੁਣ ਗਾਈਏ ਤਾਂ ਰੰਗ ਵਿੱਚ ਰੇਤੜਾ ਰੰਗਿਆ ਜਾਂਦਾ ਹੈ ਮਨ, ਫਿਰ ਆਨੰਦ ਚੜ੍ਹ ਜਾਂਦਾ ਹੈ।
ਰੰਗ ਰੰਗੇਤੜਾ, ਨਿਤ ਨਿਤ ਹਿਰਦੈ ਸਮਾਲ।
ਇਸ ਕਰਕੇ ਕਹਿੰਦੇ ਹੇ ਭਾਈ, ਨਿਤ ਰੂਪ ਜੋ ਪਰਮੇਸ਼ਰ ਹੈ, ਨਿਤ ਨਿਤ ਹਮੇਸ਼ਾ ਹੀ ਹਿਰਦੇ ਦੇ ਨਾਲ ਚੇਤੇ ਕਰਿਆ ਕਰ।
ਪ੍ਰੀਤਮ ਆਪਣਾ,
ਉਹ ਪਰਮ ਪ੍ਰੇਮ ਦਾ ਦਾਤਾ ਆਪਣਾ ਪ੍ਰੀਤਮ ਪਰਮ ਪ੍ਰੇਮ ਦਾ ਅਸਪਦ ਹੈ।
ਜੇ ਚੱਲੈ ਗੁਣ ਨਾਲ।
ਜੇ ਭਾਈ ਪਰਲੋਕ ਨੂੰ ਗੁਣਾਂ ਨੂੰ ਨਾਲ ਧਾਰ ਕੇ ਚੱਲੇਗਾ, ਫੇਰ ਤੈਨੂੰ ਪਰਲੋਕ ਹੀ ਦੁੱਖ ਨਹੀਂ ਹੋਵੇਗਾ ਤੇ ਨਾ ਸੰਤਾਪਣਾ ਨਾ ਸਮਕ ਤਪਣਾ ਹੋਵੇਗਾ, ਆਧੀ ਵਿਆਧੀ ਉਪਾਧੀ ਕਰਕੇ ਤੇਰਾ।
ਨਾਹੀ ਦੁਖ ਸੰਤਾਪਣਾ,
ਜੇ ਚੱਲਣਾ ਗੁਣ ਨਾਲ, ਗੁਣਾਂ ਦੇ ਧਾਰਨ ਦੇ ਨਾਲ ਜੇ ਤੂੰ ਚੱਲੇਗਾ, ਫਿਰ ਨਾ ਹੀ ਜੰਮਣ ਮਰਨ ਦਾ ਦੁੱਖ ਤੇ ਨਾ ਸੰਤਾਪਣਾ ਕਿਸੇ ਪ੍ਰਕਾਰ ਦਾ ਤਪਣਾ ਹੋਵੇਗਾ, ਆਧੀ ਵਿਆਧੀ ਉਪਾਧੀ ਤਾਪਾਂ ਕਰਕੇ ਜਾਂ ਅਧਿਆਤਮ ਭੂਤ ਦੇਵ ਆਦਿਕ ਤਾਪਾਂ ਕਰਕੇ। ਜੇ ਗੁਣਾਂ ਦੇ ਨਾਲ ਹੋ ਕੇ ਚੱਲੇਗਾ ਨਾ, ਗਿਆਨ ਆਦਿ ਗੁਣਾਂ ਦੇ ਨਾਲ, ਫਿਰ ਨਾ ਤਾਂ ਤੈਨੂੰ ਜੰਮਣ ਮਰਨ ਦਾ ਦੁੱਖ ਹੈ ਤੇ ਨਾ ਵਿਛੋੜੇ ਕਰਕੇ ਸੰਤਾਪ ਹੈ।
ਮਨਮੁਖ ਭਰਮ ਭੁਲਾਣਾ।
ਜਿਹੜਾ ਮਨਮੁਖ ਜੀਵ ਹੈ ਭਰਮ ਦੇ ਵਿੱਚ ਭੁੱਲਣ ਚ ਆ ਰਿਹਾ ਹੈ, ਉਹਨਾਂ ਨੂੰ ਪਰਮੇਸ਼ਰ ਦਾ ਪ੍ਰੇਮ ਨਹੀਂ ਹੈ।
ਨਾ ਤਿਸ ਰੰਗ ਹੈ,
ਹੇ ਭਾਈ, ਤ੍ਰਿਸ਼ਨਾ ਹੈ, ਰੰਗ ਪ੍ਰੇਮ ਨਹੀਂ ਹੈ।
ਮਰਸੀ ਹੋਏ ਵਿਡਾਣਾ।
ਉਹ ਤਾਂ ਬਡਾਣਾ ਬਗਾਨਾ ਹੋ ਕੇ ਉਹ ਗੁਰੂ ਪਰਮੇਸ਼ਰ ਦਾ ਨਹੀਂ ਹੋਵੇਗਾ। ਬਡਾਣਾ ਹੈਰਾਨ ਹੋ ਕੇ ਕਹਿੰਦਾ ਹੋ ਕੀ ਹੋ ਗਿਆ, ਮੈਂ ਬਿਮਾਰ ਵੀ ਨਹੀਂ ਹੋਇਆ, ਹੁਣੇ ਕੂਚ ਕਰ ਚੱਲਿਆ ਦੁਨੀਆ ਤੋਂ। ਇਸ ਪ੍ਰਕਾਰ ਬਡਾਨਾ ਜਮਾਂ ਦਾ ਬਣ ਕੇ, ਕਾਮ ਕ੍ਰੋਧ ਦਾ ਬਣ ਕੇ ਅੰਤ ਨੂੰ ਮਰੇਗਾ।
ਮਨ ਤਨ ਭੰਗ ਹੈ,
ਉਹਦਾ ਮਨ ਵੀ ਢੱਠਾ ਹੋਇਆ, Simran ਨਹੀਂ ਕਰਦਾ, ਤਨ ਵੀ ਢੱਠਾ ਹੋਇਆ, ਸਤਸੰਗਤ ਨਹੀਂ ਕਰਦਾ ਹੈ, ਇਉਂ ਵਿਘਨ ਹੀ ਪਏ ਰਹਿੰਦੇ ਮਨ ਤਨ 'ਚ।
ਗੁਰ ਕੀ ਕਾਰ ਕਮਾਏ,
ਹੇ ਭਾਈ, ਜੇ ਭਾਗ ਚੰਗੇ ਗੁਰੂ ਸਾਹਿਬ ਦੀ ਭਗਤੀ ਰੂਪ ਕਾਰ ਕਮਾਉਣਾ ਕਰ।
ਲਾਹਾ ਘਰ ਆਣਿਆ।
ਜਿਨ੍ਹਾਂ ਨੂੰ ਕਮਾਈ ਉਹਨਾਂ ਲਾਹਾ ਪਰਲੋਕ ਰੂਪੀ ਘਰ 'ਚ ਲੈ ਕੇ ਆਏ ਹੈ। ਲਾਹਾ ਉਹਨਾਂ ਨੂੰ ਆਇਆ, ਸਰੂਪ ਰੂਪੀ ਘਰ 'ਚ ਆ ਗਏ ਹਨ, ਸਥਿਤ ਹੋ ਗਏ ਹਨ।
Gurbani ਨਿਰਬਾਣ
ਜਿਨ੍ਹਾਂ ਨੂੰ Gurbani ਨੂੰ ਨਿਰਵਾਣ ਬੰਧਨਾਂ ਤੋਂ ਰਹਿਤ ਜਾਣ ਕੇ, ਨਿਰਵਾਣ ਦੁੱਖਾਂ ਤੋਂ ਰਹਿਤ ਜਾਣ ਕੇ ਸ਼ਬਦ ਉਪਦੇਸ਼ ਨੂੰ ਪਛਾਣਿਆ, Gurbani ਦੁਆਰਾ ਨਿਰਵਾਣ ਜੋ ਬ੍ਰਹਮ ਹੈ, ਸ਼ਬਦ ਬ੍ਰਹਮ, ਉਸ ਨੂੰ ਪਛਾਣ ਲਿਆ ਹੈ।
ਸ਼ਬਦ ਪਛਾਣਿਆ। ਇਕ ਨਾਨਕ ਕੀ ਅਰਦਾਸ,
ਇਹ ਮਹਾਰਾਜ ਸਾਡੀ ਇੱਕ ਅਰਦਾਸ ਹੈ, ਗੁਰੂ ਸਾਹਿਬ ਆਪਾਂ ਨੂੰ ਜਾਚ ਦੱਸਦੇ ਹੈ।
ਜੇ ਤੁਧ ਭਾਵਸੀ
ਜੇ ਮਹਾਰਾਜ ਸਾਡੀ ਇਹ ਅਰਦਾਸ ਆਪ ਨੂੰ ਭਾ ਜਾਵੇਗੀ,
ਮੈਂ ਦੀਜੈ ਨਾਮ ਨਿਵਾਸ।
ਸਾਡੇ ਤਾਂ ਤਾਂ ਮਹਾਰਾਜ ਆਪਦੇ ਨਾਮ ਦਾ ਹਿਰਦੇ 'ਚ ਨਿਵਾਸ ਬਖਸ਼ੋ, ਟਿਕਾ ਬਖਸ਼ੋ।
ਹਰ ਗੁਣ ਗਾਵਸੀ।
ਹੇ ਮਹਾਰਾਜ, ਜਿੰਨਾ ਚਿਰ ਸਰੀਰ ਬਣਿਆ ਹਰੀ ਆਪਦੇ ਗੁਣ ਹੀ ਗਾਉਂਦੇ ਰਹਾਂਗੇ, ਐਸੀ ਬਖਸ਼ਿਸ਼ ਕਰੋ ਸਾਡੇ ਤੇ।